ਫੇਰ ਤੋਂ ਸਵਾਗਤ ਹੈ। ਤਸਵੀਰਾਂ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜੋ ਤੁਸੀਂ ਦੇਖਦੇ ਪਏ ਹੋ, ਉਹ ਪਿੰਡ ਔਜਲਾ ਦੇ ਨੇੜੇ ਦੀਆਂ ਹਾਈਵੇ ਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬੱਬਰੀ ਬਾਈਪਾਸ ਨਾਕੇ ਤੋਂ ਥੋੜੀ ਦੂਰ ਹੀ ਪਿੰਡ ਔਜਲਾ ਦੇ ਨੇੜੇ ਇਹ ਹਾਦਸਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਧੁੰਦ ਦਾ ਬਹੁਤ ਜ਼ਿਆਦਾ ਜਿਹੜਾ ਆ ਅਸਰ ਦੇਖਣ ਨੂੰ ਮਿਲਦਾ ਪਿਆ। ਧੁੰਦ ਇੰਨੀ ਸੰਘਣੀ ਆ ਕਿ ਲਾਗੋਂ ਲਾਗੋਂ ਵੀ ਲੋਕ ਇੱਕ ਦੂਜੇ ਨੂੰ ਦਿਖਾਈ ਨਹੀਂ ਦਿੰਦੇ। ਇਸੇ ਕਾਰਨ ਕੱਲ੍ਹ ਵੀ ਤੁਸੀਂ ਦੇਖਿਆ ਕਿ ਬੱਬਰੀ ਬਾਈਪਾਸ ਦੇ ਉੱਤੇ ਇੱਕ ਕਿੰਨੂਆਂ ਵਾਲਾ ਟਰੱਕ ਜੋ ਕਿ ਪਲਟ ਗਿਆ ਸੀ ਕਾਰ ਦੇ ਉੱਤੇ। ਤਾਂ ਅੱਜ ਫੇਰ ਜਿਹੜਾ ਆ ਇੱਕ ਹਾਦਸਾ ਹੋ ਗਿਆ, ਜਿਹਦੇ 'ਚ ਤੁਸੀਂ ਦੇਖਦੇ ਪਏ ਹੋ ਕਿ ਇੱਕ ਟਰਾਲੀ ਜੋ ਕਿ ਇੱਕ ਸਾਈਡ ਤੋਂ ਉੱਪਰ ਚੜ੍ਹਦੀ ਪਈ ਸੀ ਤੇ ਇੱਕ ਟਰਾਲੇ ਵਾਲਾ ਉਸ ਨੂੰ ਸਾਈਡ ਮਾਰ ਗਿਆ। ਇਹ ਟਰਾਲੀ ਜੋ ਕਿ ਪਰਾਲੀ ਨਾਲ ਲੱਦੀ ਹੋਈ ਸੀ, ਜਦੋਂ ਇੱਕ ਪਿੰਡ ਵਾਲੀ ਸਾਈਡ ਤੋਂ ਤਾਂਹ ਨੂੰ ਚੜ੍ਹਦੀ ਪਈ ਸੀ ਤਾਂ ਇਸ ਨੂੰ ਟਰਾਲੇ ਵਾਲਾ ਸਾਈਡ ਮਾਰ ਗਿਆ ਤੇ ਦੂਸਰੇ ਪਾਸਿਓਂ ਆਉਂਦਾ ਬਜਰੀ ਨਾਲ ਭਰਿਆ ਟਰਾਲਾ ਇਸ ਟਰਾਲੀ ਨੂੰ ਬਚਾਉਣ ਦੇ ਚੱਕਰ 'ਚ ਹੀ ਪਲਟ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਦੇ ਉੱਤੇ ਟਰਾਲੀ ਦਾ ਵੀ ਬਹੁਤ ਜ਼ਿਆਦਾ ਮਾਲੀ ਨੁਕਸਾਨ ਤੇ ਨਾਲ ਦੀ ਨਾਲ ਬਜਰੀ ਵਾਲੇ ਟਰੱਕ ਦਾ ਵੀ ਬਹੁਤ ਸਾਰਾ ਮਾਲੀ ਨੁਕਸਾਨ ਹੋਇਆ ਹੈ। ਖੁਸ਼ਕਿਸਮਤੀ ਇਹ ਹੈ ਕਿ ਜੋ ਵੀ ਹੈ ਉਹ ਮਾਲੀ ਨੁਕਸਾਨ ਹੀ ਹੈ, ਇਹ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਜੋ ਵੀ ਖਬਰ ਸਾਡੇ ਤੱਕ ਹੁਣ ਤੱਕ ਪਹੁੰਚੀ, ਉਹਦੇ 'ਚ ਦੱਸਿਆ ਜਾ ਰਿਹਾ ਕਿ ਜਾਨੀ ਨੁਕਸਾਨ ਕੱਲ੍ਹ ਕਿੰਨੂਆਂ ਵਾਲੀ ਟਰਾਲੀ ਦਾ ਵੀ ਜੋ ਕਿ ਜਾਨੀ ਨੁਕਸਾਨ ਨਹੀਂ ਹੋਇਆ ਸੀ ਤੇ ਅੱਜ ਫੇਰ ਜੋ ਕਿ ਹਾਦਸਾ ਹੋਇਆ, ਇਹਦੇ ਵਿੱਚ ਵੀ ਜਿਹੜਾ ਹੈ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਲੀ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ। ਟਰਾਲੀ ਦੀਆਂ ਜਿੰਨੀਆਂ ਵੀ ਭਰੀਆਂ ਸੀ, ਉਹ ਸਾਰੀ ਦੀਆਂ ਸਾਰੀਆਂ SSF ਦੇ ਜਵਾਨਾਂ ਵੱਲੋਂ ਪਰੇ ਹਟਾ ਕੇ ਤੇ ਰਾਹ ਖਾਲੀ ਕਰਕੇ ਆਵਾਜਾਈ ਨੂੰ ਫਿਰ ਤੋਂ ਰਵਾਨਾ ਕੀਤਾ ਗਿਆ।
सिंह, महावीर सिंह।
महावीर सिंह, कहाँ से आ रहे हो और कहाँ जा रहे हो?
हाँ, मैं पठानकोट से आ रहा था और बठिंडे जा रहा था।
क्रैशर से ये बजरी?
हाँ, क्रैशर लेके आया बजरी।
बठिंडा लेके जा रहे हो?
हाँ, बठिंडा।
क्या हुआ फिर रास्ते में, पलटा कैसे है?
रास्ते में ये ट्रैक्टर वाला अचानक आ गया मेरे साथ आगे, इसकी पता नहीं है कौन साइड दबाया, कैसे होया, वो इस तरफ चल रहा था, इधर आ गया।
हाँ हाँ।
इसको बचाने के लिए दो बंदे थे, मैं सोचा ये जान से चले जाएगा, इसको बचाने के लिए मैं मेरी गाड़ी गिरा दिया।
इसको ये बोल रहा है ट्रॉले वाला साइड मार के भाग गया, ये अनबैलेंस हो गया, उसको बचाते बचाते तुम्हारा भी
अब वो तो मेरे को पता नहीं है, वो पूरा डिवाइडर कूद के आ गया इधर, गाड़ी पूरा डिवाइडर क्रॉस ही कर लिया गाड़ी ने, ट्रैक्टर वाला पूरा डिवाइडर क्रॉस कर लिया।
हाँ हाँ हाँ।
फिर मैं भी इसकी जान बचाने के लिए मैं मेरी गाड़ी को गिरा दिया।
ट्रॉली को बचाते बचाते तेरा भी पलट।
हाँ, ट्रॉली भी दो बंदे थे, अब इसको बचाने के चक्कर में मैं मेरी गाड़ी,
तो वो जो ट्रॉले वाला साइड मार के गया इसको, वो नहीं पकड़ा गया? वो भाग गया, भाग गया,
वो पता नहीं है, मैं तो देखा ही नहीं, वो पता ही नहीं, मैंने देखा ही नहीं भाई। मैं भाई पता नहीं है साइड मारा नहीं मारा, मेरे को तो पता नहीं है, मैं तो देखा नहीं, मैं मेरी साइड यही पूरा एकदम।
मार मार के भाग गया बस। नहीं, ये सिक्योरिटी फोर्स वाले आए हैं ना, सड़क सुरक्षा वाले, ये भी कहते हैं साइड मार के गया।
इसको तो मैं बुलाया, अभी आया 10 मिनट है, मैं अभी बुलाया इसको तो, पहला मैं कुछ नहीं देखा, मैं तो इधर
हाँ।
तो कितना नुकसान हुआ होगा?
अभी बुलाया हूँ। कम से कम हो गया लाख 1.5 लाख का तो हो गया।
ये मतलब क्रैशर वालों का ही है सारा?
क्रशर वाले को तो अलग है, मेरी गाड़ी का हो गया।
गाड़ी का ही लाख का नुकसान क्या क्या गया है?
हाँ। हाँ, ये 50 बिल टूट गया कम से कम 50-60 हजार का तो।
हाँ,
50 बिल वो घोड़े वाले 50 बिल वो था।
वो भी टूट गया है।
हाँ, और इस तरफ खाली साइड पूरी बॉडी टूट गई।
हाँ,
घटू घट बोला हूँ लाख 1.5 लाख का नुकसान, ज़्यादा तो पता नहीं, ज़्यादा ही हो सकता है।
ਠੀਕ।
ਸੁਖਬੀਰ ਸਿੰਘ ਜੀ, ਫਿਰੋਜ਼ਪੁਰ ਤੋਂ ਜੀ।
ਕਿੱਥੋਂ ਆ ਰਿਹਾ ਇਹ? ਇਹ ਪਰਾਲੀ ਕਿਹਦੀ ਹੈ
ਇਹ ਪਠਾਨਕੋਟ ਜਾ ਰਹੀ ਜੀ ਫੈਕਟਰੀ 'ਚ।
ਤੇ ਕੀ ਗੱਲ ਹੋਈ ਹੈ?
ਘੋੜੇ ਵਾਲੇ ਨੇ ਸਾਈਡ ਮਾਰੀ ਆ ਜੀ, ਘੋੜੇ ਵਾਲਾ ਨਿਕਲ ਗਿਆ ਹੈ, ਉਹਦਾ ਕੋਈ ਕਸੂਰ ਨਹੀਂ ਜਾਂ ਉਹ ਆਪਦੀ ਜਾਨ ਬਚਾਉਣ ਦੇ ਚੱਕਰ 'ਚ ਉਹ ਗੱਡੀ ਤਾਂ ਪਲਟ ਗਈ ਹੈ।
ਤੈਨੂੰ ਬਚਾਉਂਦੇ ਬਚਾਉਂਦੇ ਉਹ ਵੀ ਪਲਟ ਗਈ ਹੈ ਬਜਰੀ ਵਾਲੀ ਵੀ।
ਹਾਂਜੀ,
ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਤਾਂ 7000 ਦਾ ਥੱਲੇ ਆ ਗਿਆ ਜੀ, ਮੈਂ 3000 ਹੋਣਾ ਤੇ 4000 ਦਾ ਅੱਗੇ ਆਇਆ। ਗਰੀਬ ਅਸੀਂ ਬੰਦੇ ਆ, ਟਰਾਲਾ ਵੀ ਕਿਰਾਏ ਤੇ ਹੀ, ਟਰੈਕਟਰ ਵੀ ਕਿਰਾਏ ਤੇ ਆ, ਪਹਿਲਾ ਗੇੜਾ ਮੇਰਾ।
ਤੇ ਲੇਬਰ ਪਈ ਹੈ 7000 ਰੁਪਏ ਲੱਦ ਕੇ ਮੰਨ ਲਓ ਦੁਬਾਰਾ ਲੱਦੀ ਜਾ ਰਹੀ ਹੈ।
7000 ਤਾਂ ਲੇਬਰ ਹੀ ਪੈ ਗਈ ਆ ਜੀ। ਹਾਂਜੀ।
ਠੀਕ ਹੈ, ਪਠਾਨਕੋਟ ਜਾਣਾ ਹੁਣ।
ਹਾਂਜੀ।
11 ਵਜੇ ਸਾਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਐਕਸੀਡੈਂਟ ਹੋਇਆ ਹੈ ਔਜਲੇ ਬਾਈਪਾਸ ਤੇ।
ਹਾਂ
ਆ ਕੇ ਦੇਖਿਆ ਤੇ ਇੱਕ ਪਰਾਲੀ ਵਾਲੀ ਟਰਾਲੀ ਅਤੇ ਬਜਰੀ ਨਾਲ ਲੋਡਡ ਸੀਗਾ ਘੋੜਾ, ਉਹਨਾਂ ਦੀ ਆਪਸ ਵਿੱਚ ਟੱਕਰ ਹੋਈ ਹੈ।
ਹਾਂ
ਤਾਂ ਆ ਕੇ ਮੌਕੇ ਦਾ ਜਾਇਜ਼ਾ ਲਿਆ ਗਿਆ ਤਾਂ ਕਿਸੇ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ, ਕਿਸੇ ਦੇ ਕੋਈ ਸੱਟ ਨਹੀਂ ਲੱਗੀ, ਬਟ ਮਾਲੀ ਨੁਕਸਾਨ ਦੋਨਾਂ ਧਿਰਾਂ ਦਾ ਹੋਇਆ ਹੈ।
ਹਾਂ।
ਇਹਨਾਂ ਦੀ ਪਰਾਲੀ ਖਿਲਰਨ ਕਰਕੇ ਇੱਥੇ ਜਿਹੜੀ ਬੈਲਟਾਂ ਸੀਗੀਆਂ ਪਰਾਲੀ ਦੀਆਂ, ਉਹ ਖੁੱਲ੍ਹ ਗਈਆਂ, ਇਸ ਕਰਕੇ ਰੋਡ ਕਾਫੀ ਬਲੋਕ ਹੋ ਗਿਆ। ਅਸੀਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਰੋਡ ਪਹਿਲਾਂ ਤਾਂ ਓਪਨ ਕਰਵਾਇਆ ਤੇ ਸਾਰਿਆਂ ਨੂੰ ਚੈੱਕ ਵੀ ਕੀਤਾ, ਕਿਸੇ ਦੇ ਕੋਈ ਸੱਟ ਨਹੀਂ ਲੱਗੀ।
ਗੱਡੀਆਂ ਪਰੇ ਕਰਾਈਆਂ ਗਈਆਂ ਫਿਰ ਸੜਕ
ਗੱਡੀਆਂ ਵੀ ਪਰੇ ਕਰਵਾ ਦਿੱਤੀਆਂ ਤੇ ਪਰਾਲੀ ਵੀ ਸਾਈਡ ਕਰਵਾ ਦਿੱਤੀ ਹੈ ਤੇ ਰੋਡ ਨੋਰਮਲ ਸਟਾਰਟ ਕਰਵਾ ਦਿੱਤਾ ਹੈ ਕਿ ਟ੍ਰੈਫਿਕ ਨੋਰਮਲੀ ਹੁਣ ਚੱਲ ਰਹੀ ਹੈ। ਬਾਕੀ ਦੋਨਾਂ ਧਿਰਾਂ ਦਾ ਜੋ ਮਾਲੀ ਨੁਕਸਾਨ ਹੋਇਆ ਹੈ, ਉਹਨਾਂ ਦਾ ਜੋ ਵੀ ਕੰਪਰੋਮਾਈਜ਼ ਕਰਵਾਉਣਾ ਹੈ ਜਾਂ ਜੋ ਵੀ ਉਹਨਾਂ ਨੇ ਕਾਰਵਾਈ ਕਰਵਾਉਣੀ ਹੈ, ਉਹਦੇ ਲਈ ਥਾਣਾ ਤਿੱਬੜ ਨੂੰ ਨੋਟ ਕਰਵਾ ਦਿੱਤਾ ਗਿਆ।
ਆਪਸ 'ਚ ਬੈਠ ਕੇ ਕਰ ਲੈਣਗੇ। ਥਾਣਾ ਤਿੱਬੜ ਪੈਂਦਾ ਤੇ ਬਜਰੀ ਨਾਲ ਭਰਿਆ ਸੀ ਟਰੱਕ?
ਹਾਂਜੀ। ਹਾਂਜੀ, ਟਰੱਕ ਬਜਰੀ ਨਾਲ ਲੋਡਡ ਸੀ।
ਬਜਰੀ ਵੀ ਖਿੱਲਰੀ ਹੋਣੀ।
ਹਾਂਜੀ, ਥੋੜ੍ਹਾ ਸਾਈਡ ਤੇ ਟਰੱਕ ਜਿਹੜਾ ਰੋਡ ਤੋਂ ਸਾਈਡ ਤੇ ਹੀ ਹਿੱਲ ਰਹੀ ਬਜਰੀ, ਤੇ ਬਜਰੀ ਕਰਕੇ ਰੋਡ ਤੇ ਕੋਈ ਟ੍ਰੈਫਿਕ ਨੂੰ ਪ੍ਰਭਾਵ ਨਹੀਂ ਪਿਆ। ਰੋਡ ਜਿਹੜਾ ਬਲੋਕ ਹੋਇਆ ਉਹ ਪਰਾਲੀ ਦੀ ਬੈਲਟ ਖੁੱਲ੍ਹਣ ਕਰਕੇ ਹੋਇਆ ਪ੍ਰਭਾਵਿਤ ਕਾਫੀ ਟ੍ਰੈਫਿਕ, ਬਟ ਉਹ ਵੀ ਕਰਵਾ ਦਿੱਤੀ ਗਈ ਹੈ ਠੀਕ, ਤੇ ਹੁਣ ਸਭ ਸਾਰੇ ਹਾਲਾਤ ਨੋਰਮਲ ਨੇ।
ਟਰੱਕ ਜਿੱਦਾਂ ਪਲਟਿਆ, ਕੋਈ ਸੱਟ ਤੇ ਨਹੀਂ ਲੱਗੀ?
ਨਹੀਂ, ਸੱਟ ਕਿਸੇ ਦੇ ਵੀ ਕੋਈ ਨਹੀਂ ਲੱਗੀ, ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਸੱਟ ਨਹੀਂ ਲੱਗੀ ਬਿਲਕੁਲ ਹੀ।